ਨ ਬੇਸਿਕੀ ਮੇਰੇ ਪਾਪਾ ਸੇ ਜਿਹੜੀ ਆ ਇੱਕ ਬਾਹਰ ਪ੍ਰਿਆਨ ਹੋਈ ਆ ਮੈਂ ਆਪਣੇ ਫਰੈਂਡ ਦੇ ਸਦੇ ਗਈ ਸੀ ਉਹਨੇ ਕਿਹਾ ਸੀ ਕਿ ਉੱਥੇ ਹਾਲਾਤ ਜਿਹੜੇ ਬਹੁਤ ਵਧੀਆ ਆ ਬਹੁਤ ਵਧੀਆ ਕੰਟਰੀ ਆ ਹੋ ਕੰਮ ਕਰ ਬਹੁਤ ਵਧੀਆ ਆ ਬਟ ਉੱਥੇ ਦੇ ਹਾਲਾਤ ਜਿਹੜੇ ਆ ਉੱਥੇ ਮੈਨੂੰ ਪਤਾ ਲੱਗੇ ਕਿ ਉੱਥੇ ਦੇ ਹਾਲਾਤ ਬਹੁਤ ਮਾੜੇ ਆ ਉਹਨੇ ਮੈਨੂੰ ਆਪਣੀ ਕਰਕੇ ਸੱਦਿਆ ਸੀਗਾ ਖੁਦ ਆਉਣਾ ਸੀ ਕਿਉਂਕਿ ਖੁਦ ਉੱਥੇ ਫਸ ਗਈ ਸੀਗੀ ਤੇ ਉਹਨਾਂ ਮਿਲ ਕੇ ਦੇਵੀ ਉਤੇ ਕੁੱਟਣਾ ਵਗੈਰਾ ਉਹਨੂੰ ਟੌਰਚਰ ਕੀਤਾ ਜਾਂਦਾ ਸੀਗਾ ਤੇ ਇਸ ਲਈ ਇਹਨੇ ਮੈਨੂੰ ਉੱਥੇ ਸੱਦਿਆ ਸੀ ਕਿ ਤਾਂ ਕਿ ਮੈਨੂੰ ਉੱਥੇ ਛੱਡ ਕੇ ਉਹ ਖੁਦ ਵਾਪਸ ਇੱਥੇ ਆ ਸਕੀ। ਇਸੇ ਤਰ੍ਹਾਂ ਕੁਝ ਮਹਿਨਤਾ ਹੋਇਆ ਸੀ ਜਿਵੇਂ ਜਦੋਂ ਮੈਨੂੰ ਕਿਹਾ ਸੀ ਕਿ ਮੈਂ ਇੰਡੀਆ ਵਾਪਸ ਜਾਣਾ ਤੇ ਉਹਦੇ ਸੀਗੇ ਕਿ ਤੂੰ ਦੋ ਕੁੜੀਆਂ ਨੂੰ ਭੇਜ ਦੇ ਤੇ ਫਿਰ ਤੂੰ ਜਾ ਸਕਦੀਆਂ ਤੇ ਪੈਸੇ ਕੁਝ ਪੈਸੇ ਭੇਜ ਦਿੱਤੇ ਸਾਂ। ਇਸ ਤਰ੍ਹਾਂ ਉਹਨਾਂ ਨੇ ਟੌਰਚਰ ਕਰਦੇ ਸੀਗੇ। ਇਹ ਸਿਰਫ ਸਭ ਨੂੰ ਰਿਕਵੈਸਟ ਹਰ ਕੋਈ ਰਿਕਵੈਸਟ ਹੈ ਕਿ ਉਹ ਅਲ ਕੰਟਰੀ ਦੇ ਵਿੱਚ ਨਾ ਜਾਣ। ਤੁਹਾਡੇ ਨਾਲ ਉੱਥੇ ਕੀ ਹੋਇਆ ਬਸ ਇਹ ਦੱਸ ਦਿੱਤਾ ਗਿਆ। ਮੇਰਾ ਤਾਂ ਬਹੁਤ ਗਲਤ ਪਥਿਆਰੇ ਦੇੰਦੇ ਕਟਮਾਰ ਕੀਤੀ ਜਾਂਦੀ ਸੀਗੀ ਰੋਟੀ ਪਾਣੀ ਵੀ ਨਹੀਂ ਦਿੱਤਾ ਜਾਂਦਾ ਸੀਗਾ ਜਿਹੜੇ ਪੈਸੇ ਸੀਗੇ ਉਹ ਵੀ ਨਹੀਂ ਤੇਨੇ ਜਿਹੜੇ ਇੱਕ ਪੈਸੇ ਉਹ ਵੀ ਖੋਹ ਲਏਗੇ ਸੀਗੀ ਨਾਈ ਸੈਲਰੀ ਦਿੱਤੀ ਜਾਂਦੀ ਸੀਗੀ ਦਿਨ ਰਾਤ ਕੰਮ ਕਰਵਾਇਆ ਜਾਂਦਾ ਸੀਗਾ ਤੇ ਜਿਹੜੀ ਲੜਕੀ ਤਾਂ ਲੱਗ ਗਈ ਸੀ ਕਿ ਉਹ ਵਾਪਸ ਆ ਗਈ ਨਹੀਂ ਉਹ ਵਾਪਸ ਨਹੀਂ ਆਈ ਉਹ ਉੱਥੇ ਹੀ ਆ ਤੇ ਜਦੋਂ ਤੂੰ ਉੱਥੇ ਪਹੁੰਚੇ ਉਸ ਲੜਕੀ ਨਾਲ ਕੋਈ ਸੰਪਰਕ ਕੀਤਾ ਜਾਂ ਕੁਝ ਤੇ ਮੋਤੇ ਪੰਚੀ ਉਹਨਾਂ ਸੰਬੰਧ ਕੋ ਉੱਥੇ ਮੇਰੇ ਨਾਲ ਵੀ ਰਹਿ ਰਹੀ ਸੀ ਬਟ ਉਹ ਥੋੜੇ ਥੋੜੇ ਦਿਨਸ ਮੈਨਾਂ ਸਹੀ ਰਹੀ ਬਾਅਦ ਵਿੱਚ ਉਹ ਵੀ ਮੈਡਮ ਦੀ ਤਰ੍ਹਾਂ ਹੀ ਰਹਿ ਰਹੀ ਸੀ ਤੇ ਜਿੱਦਾਂ ਦੇ ਲਾਤੀ ਸੀਗੇ ਉਦਾਂ ਦੇ ਲਾਤੀ ਸੀ ਉਸ ਲੜਕੀ ਦੇ ਵੀ ਕੁਝ ਕੁਝ ਸੀਗੇ ਬਟ ਸੇਮ ਨਹੀਂ ਸੀਗੇ ਉਹ ਮੈਡਮ ਉਹਨਾਂ ਸਹੀ ਰਹੀ ਸੀਗੇ ਬਟ ਮੇਰੇ ਨਾਲ ਨੂੰ ਤੁਸੀਂ ਕੁੜੀਆਂ ਨੂੰ ਕੀ ਕਹਿਣਾ ਚਾਹੋਗੇ ਮੈਂ ਕੁੜੀਆਂ ਨੂੰ ਇਹੀ ਕਹਿਣਾ ਚਾਹੁੰਦੀ ਆ ਕੋਈ ਵੀ ਕੁੜੀ ਅਰਬ ਕੰਟਰੀ ਦੇ ਵਿੱਚ ਨਾ ਜਾਵੇ ਉਹ ਤਾਂ ਦੇ ਹੱਦ ਤੋਂ ਬਹੁਤ ਹੀ ਜ਼ਿਆਦਾ ਮਹਿੰਗੀ ਹੈ ਤੇ ਤੁਹਾਡੀ ਬਾਬਾ ਜੀ ਤੱਕ ਕਿੱਦਾਂ ਪਹੁੰਚ ਹੋਈ ਤੇ ਮੈਂ ਚੱਕਰ ਮੇਰੇ ਪੇਰੈਂਟਸ ਨੇ ਐਥੈਂਟਿਕ ਸਭ ਦੱਸਿਆ ਸੀਗਾ ਤੇ ਫਿਰ ਉਹਨਾਂ ਨੇ ਮੈਨੂੰ ਵਾਪਸ ਗਾਂ ਕੰਟੈਕਟ ਕੀਤਾ ਸੀ ਆਈ ਥਿੰਕ ਵਾਪਸ ਆਇਆ ਕਿਵੇਂ ਲੱਗ ਰਿਹਾ ਮੈਨੂੰ ਬਹੁਤ ਵਧੀਆ ਲੱਗ ਰਿਹਾ ਆ ਉੱਥੇ ਹੋਰ ਵੀ ਕੁੜੀਆਂ ਹੈਗੀਆਂ ਜਿੱਦਾਂ ਤੁਸੀਂ ਤੁਸੀਂ ਉੱਥੇ ਬਹੁਤ ਕਾਫੀ ਕੁੜੀਆਂ ਆ ਜਿਹੜੀ ਰੇਵ ਵਿੱਚ ਰਹਿ ਰਹੀਆਂ ਆ ਅੱਜ ਦੀ ਜੀ ਵੀ 25 ਕੁੜੀਆਂ ਨੇ ਜਿੰਨਾਂ ਦੇ ਹਾਲਾਤ ਬਹੁਤ ਹੀ ਜ਼ਿਆਦਾ ਮਾੜੇ ਆ ਰੋਇ ਗੁਦੀਖਾ ਖਾਨ ਸਾਹਿਬ ਵਾਲੀ ਜੀ ਜਿਹਦੇ ਤੇਰਾਜੀ ਪਹਿਲਾਂ ਵੀ ਕਾਫੀ ਪਰ ਇਹ ਤੁਹਾਡੇ ਸਾਹਮਣੇ ਇਹ ਬੇਨਤੀ ਕਰ ਰਹੇ ਆ ਕਿ ਜਿੰਨੇ ਵੀ ਅਰਬ ਮੁਲਕ ਦੇ ਵਿੱਚ ਸਾਡੀਆਂ ਲੜਕੀਆਂ ਜਾਂਦੀਆਂ ਇਹਨਾਂ ਨੂੰ ਨਾ ਭੇਜੋ ਕਿਉਂਕਿ ਇਹ ਲੜਕੀਆਂ ਜਿਹੜੀਆਂ ਹੈ ਉੱਧਰ ਜਦੋਂ ਫਸ ਜਾਂਦੀਆਂ ਇਹ ਆਪਣੇ ਰਿਸ਼ਤੇਦਾਰਾਂ ਨੂੰ ਸਾਖ ਸੰਬੰਧੀਆਂ ਨੂੰ ਜਾਂ ਜਿੱਥੇ ਕੋਈ ਨੰਬਰ ਹੈ ਉਹਨਾਂ ਨੂੰ ਫੋਨ ਕਰਕੇ ਸੱਦਦੇ ਆ ਤੇ ਉੱਥੇ ਜਦੋਂ ਫਸ ਜਾਂਦਾ ਫਿਰ ਉਹਨੂੰ ਕਹਿੰਦੇ ਕਿ ਦੋਹ ਨੂੰ ਤੂੰ ਹੋਰ ਸਾਧੋ ਫਿਰ ਤੈਨੂੰ ਛੱਡਿਆ ਜਾਊਗਾ ਇਹਨਾਂ ਕੋ ਬੰਦੂਆ ਮਜ਼ਦੂਰੀ ਮਜ਼ਦੂਰੀਆਂ ਨੂੰ ਕਰਵਾਉਂਦੇ ਆ ਰੋਟੀ ਨਾ ਦੇਣਾ ਬਹੁਤ ਸੰਕਟ ਦੇ ਵਿੱਚੋਂ ਜਿੰਨੀਆਂ ਵੀ ਲੜਕੀਆਂ ਮਗਵਾਈਆਂ ਔਰ ਫਿਰ ਇੱਕ ਲੜਕੀ ਸਾਡੇ ਗਵਾਂਢੋਂ ਨੇੜੇੋਂ ਕੁਝ ਦਿਨ ਪਹਿਲਾਂ ਜਿਹੜਾ ਹੈ ਕੁਝ ਮਹੀਨੇ ਪਹਿਲਾਂ ਉਧਰ ਗਈ ਸੀ ਮਾਰਕਟ ਦੇ ਵਿੱਚ ਇਹ ਤਕਰੀਬਨ ਇਹਨਾਂ ਦੇ ਮਾਪੇ ਅਰ 1 ਅਪ੍ਰੈਲ ਨੂੰ ਸਾਡੇ ਕੋ ਆਏ ਸੀ ਤੇ 22 ਅਪ੍ਰੈਲ ਨੂੰ ਇਹਨਾਂ ਦੀ ਲੜਕੀ ਵਾਪਸ ਆ ਗਈ ਹੈ ਸੋ ਇਹ ਇਹੋ ਜਿਹੇ ਹੋਰ ਵੀ ਕਈਆਂ ਦੇ ਨਾਲ ਵਰਤਾਰੇ ਹੁੰਦੇ ਹੋਣਗੇ ਖਾਸ ਕਰਕੇ ਮਾਸਕਟ ਜਾਂ ਅਰਬ ਮੁਲਕਾਂ ਦੇ ਵਿੱਚ ਬਿਨਾ ਕਿਸੇ ਜਿਹੜਾ ਹੈ ਵਰਕ ਪਰਮਿੰਟ ਤੋਂ ਜਾਂ ਬਿਨਾ ਕਿਸੇ ਗੱਲਬਾਤ ਤੋਂ ਇਸੇ ਤਰ੍ਹਾਂ ਜਿਹੜਾ ਹੈ ਆਪਣੀਆਂ ਲੜਕੀਆਂ ਨੂੰ ਬਿਲਕੁਲ ਨਾ ਭੇਜੋ ਕਿਉਂਕਿ ਬਹੁਤ ਵੱਡਾ ਜਿਹੜਾ ਹੈਗਾ ਇਹ ਰੈਕਟ ਬਣਿਆ ਹੋਇਆ ਹੈ ਕੋਸ਼ਿਸ਼ ਕਰਦੇ ਆ ਕਿ ਮਾਂ ਬਾਪ ਕੋ ਵੀ ਪੈਸੇ ਲੈ ਜਾਣ ਮੌਜੂ ਵਿੱਚ ਉਹ ਫਸ ਜਾਂਦਾ ਫਿਰ ਉਹਨਾਂ ਨੂੰ ਡਰਾ ਧਮਕਾ ਕੇ ਪੈਸੇ ਲੈ ਜਾਣ ਤੇ ਉਹਨਾਂ ਨੂੰ ਕਿਹਾ ਜਾਂਦਾ ਕਿ ਤੁਸੀਂ ਹੋਰ ਆਪਣੇ ਸਾਆ ਦੋ ਲੜਕੀਆਂ ਭੇਜੋ ਫਿਰ ਤੁਹਾਨੂੰ ਜਿਹੜਾ ਹੈਗਾ ਵਾਪਸ ਭੇਜਦੇ ਹੋ ਕਈ ਤਾਂ ਉਹਦੇ ਵਿੱਚ ਸਫਲ ਹੋ ਜਾਂਦੇ ਆ ਸਾਧ ਲੈਦੇ ਆਪਣੇ ਰਿਸ਼ਤੇਦਾਰ ਸਾ ਕਿਸ ਸੰਬੰਧੀਆਂ ਨੂੰ ਖਰੂ ਉਹਨਾਂ ਨੂੰ ਗਾਲਾਂ ਕੱਢਦੇ ਰਹਿੰਦੇ ਇਸ ਵਰਗੇ ਜੇਕਰ ਤੁਹਾਨੂੰ ਵੀ ਕੋਈ ਆਫਰ ਆਉਂਦੀ ਹੈ ਵੀ ਇਸ ਤਰ੍ਹਾਂ ਤੁਹਾਨੂੰ ਆ ਵਾਰ ਬਹੁਤ ਵਧੀਆ ਇਹਨਾਂ ਮੁਲਕਾਂ ਦੇ ਵਿੱਚ ਬੜਾ ਗੁਰਹਾਨ ਤੇ ਖਾਸ ਕਰਕੇ ਲੜਕੀਆਂ ਨੂੰ ਸਾਡੀ ਬੇਨਤੀ ਹੈ ਵੀ ਇਸ ਤਰ੍ਹਾਂ ਨਾ ਭੇਜੋ ਤੁਹਾਡੇ ਬੱਚੇ ਆ ਇਹਨਾਂ ਨੂੰ ਇੱਥੇ ਜਿਹੜੀ ਹੈਗੀ ਹੈ ਜੇ ਤਨਖਾਹ ਵੀ ਕੁਝ ਨਹੀਂ ਤੇ ਜੇ ਮਿਲ ਵੀ ਜਾਵੇ ਪਰ ਜੋ ਹਾਲਾਤ ਹੁੰਦੇ ਆ ਬਾਲੇ-ਬਾਲੇ ਇਸ ਕਰਕੇ ਆਪਣੇ ਅੱਖਾਂ ਦੇ ਸਾਹਮਣੇ ਆਪਣੇ ਬੱਚਿਆਂ ਨੂੰ ਔਰ ਕੋਈ ਇਥੇ ਵੀ ਰੋਟੀ ਵਾਹਿਗੁਰੂ ਦਊਗਾ ਔਰ ਹੋਰੋਂ ਮਲਕਾਂ ਨੂੰ ਵੀ ਜਾ ਸਕਦੇ ਹਾਂ ਪਰ ਖਾਸ ਕਰਕੇ ਨਾਲ ਦੇ ਮਲਕਾਂ ਦੇ ਵਿੱਚ ਸਾਡੀ ਹੱਥ ਜੋੜ ਕੇ ਬੇਨਤੀ ਹੈ ਖਾਸ ਕਰਕੇ ਲੜਕੀਆਂ ਨੂੰ ਨਾਂ ਭੁਜੋਏ ਨਾਮ ਦੇ ਨਾਲ ਬਹੁਤ ਜ਼ਿਆਦਾ ਉਥੇ ਰੈਕਟੇ ਹੋਜੇ ਬਣ ਹੋਇਆ ਜਿਹੜੇ ਸੋਸ਼ਲ ਵੀ ਹੁੰਦਾ ਤੇ ਨਾਲ ਨਾਲ ਇਹਨਾਂ ਨੂੰ ਕਸ਼ਟ ਵੀ ਦਿੱਤਾ ਜਾਂਦਾ ਰੋਟੀ ਪਾਣੀ ਤੋਂ ਭੁੱਖਾ ਰੱਖਿਆ ਜਾਂਦਾ ਮਾਨਸਿਕ ਪੀੜਾ ਦਿੱਤੀ ਜਾਂਦੀ ਹੈ ਸੋ ਇਹਨਾਂ ਤੋਂ ਬਚਣ ਲਈ ਕਿਸੇ ਵੀ ਬੱਚੇ ਨੂੰ ਆਪਾਂ ਨੂੰ ਖਾਸ ਕਰਕੇ ਹਰ ਮੁਲਕਾ ਚਨਾਪੇ ਜੋ ਸਾਡੀ ਬੇਨਤੀ ਹੈ ਪ੍ਰਵਾਨ ਕਰੋ। ਪ੍ਰਾਪਤੀ ਦੇਖਣੇ ਅਤੇ ਖੀਦਨੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز